ਚੰਗੇ ਕੱਦ ਕਾਠ ਵਾਲਾ, ਸੋਹਣਾ ਸ਼ੌਕੀਨ, ਸਾਫ ਸੁਥਰਾ, ਸਪੌਟਲੈਸ ਤੇ ਮਜ਼ਬੂਤ ਆ ਨੁਕਰਾ ਵਛੇਰਾ ਬਾਈ ਨੇ ਵੇਚਣਾ, ਫਾਰ ਸੇਲ ਆ ਵਛੇਰਾ ਇਹ। ਤੇ ਇਹਦੇ ਪਿੱਛੇ ਟੌਪ ਦੀਆਂ ਤਿੰਨ ਬਲੱਡ ਲਾਈਨਾਂ ਖੜੀਆਂ ਨੇ, ਅਬੋਹਰ, ਸਾਹਲੀ ਵਾਲਾ ਤੇ ਗੁਲਜ਼ਾਰ ਬਲੱਡ ਲਾਈਨ। ਇਹਦੀ ਮਾਂ ਬਾਈ ਦੇ ਘਰੇ ਹੀ ਆ, ਗੁਲਜ਼ਾਰ ਦੀ ਪੋਤੀ ਆ ਉਹ, ਤੇ ਜਿਹੜੀ ਇਹਦੀ ਨਾਨੀ ਆ ਦੋਸਤੋ, ਉਹ ਅਬੋਹਰ ਵਾਲੇ ਵੱਡੇ ਘੋੜੇ ਦੀ ਆ। ਤੁਸੀਂ ਬੱਚੇ ਦੇ ਵਿੱਚ ਕੁਆਲਿਟੀ ਚੈੱਕ ਕਰੋ, ਪੂਰਾ ਘੋੜਾ ਬਣ ਕੇ ਹੁਣ ਇਹ ਤਿਆਰ ਹੋਇਆ ਖੜਾ। ਸੱਪਣ ਬਰੀਕੀਆਂ ਬਹੁਤ ਜ਼ਿਆਦੇ ਆ, ਖੜਨੀ ਕਰਨੀ ਚੈੱਕ ਕਰੋ, ਗੁਲਾਬੀ ਪਣ ਇਹਦਾ ਚੈੱਕ ਕਰੋ, ਗਰਦਨ ਦੀ ਲੰਬਾਈ ਤੇ ਬਾਡੀ ਦੀ ਲੈਂਥ ਚੈੱਕ ਕਰੋ ਦੋਸਤੋ। ਮੈਂ ਕਹਿਣਾ ਬੱਚੇ ਦੇ ਵਿੱਚ ਕੋਈ ਘਾਟ ਹੀ ਨਹੀਂ। ਤੇ ਉਮਰ ਹਾਲੇ ਇਹਦੀ ਉਨੱਤੀ ਮਹੀਨੇ ਹੋਈ ਆ, ਕੱਦ ਸਾਢੇ ਚੌਂਹਠ ਇੰਚ ਕਰ ਗਿਆ। ਜਦੋਂ ਮਰਜ਼ੀ ਕੋਈ ਭਰਾ ਜਾ ਕੇ ਤਸੱਲੀ ਕਰ ਲਿਓ। ਇਹ ਆਪ ਸਾਹਲੀ ਵਾਲਾ ਬਲੱਡ ਲਾਈਨ ਦਾ, ਰੌਲੀ ਵਾਲੇ ਅਰਜਨ ਦਾ ਪੋਤਾ ਇਹ ਤੇ ਮਹਾਦੇਵ ਘੋੜੇ ਦਾ ਬੱਚਾ। ਆਜੋ ਤੁਹਾਨੂੰ ਹੁਣ ਇਹਦੀ ਮਾਂ ਦਿਖਾਉਣੇ ਆ। ਆਹ ਘੋੜੀ ਆ ਦੋਸਤੋ ਜਿਹੜੀ ਗੁਲਜ਼ਾਰ ਦੀ ਪੋਤੀ ਆ, ਇਹਦੀ ਮਾਂ ਬੱਚੇ ਦੀ। ਤੇ ਇਹ ਜੰਡੀਆਂ ਪਿੰਡ ਬਾਈ ਸਰਜੀਤ ਦੇ ਕੋਲੇ ਘੋੜਾ ਹੁੰਦਾ ਸੀਗਾ ਗੁਲਜ਼ਾਰ ਦਾ, ਉਹਦੀ ਧੀ ਆ। ਸੋ ਘੋੜੀ ਵੀ ਤੁਸੀਂ ਬਾਈ ਦੇ ਘਰੇ ਜਾ ਕੇ ਦੇਖ ਸਕਦੇ ਹੋ। ਘੋੜੀ ਬਰੀਕੀਆਂ ਦੇ ਵਿੱਚ ਬੜੀ ਆ, ਮਜ਼ਬੂਤ ਵੀ ਆ ਤੇ ਲੈਂਥ ਬਾਡੀ, ਮੈਂ ਕਹਿਣਾ ਯਾਰ ਘੋੜੀ ਦੇ ਵਿੱਚ ਕੋਈ ਕਸਰ ਹੀ ਨਹੀਂ। ਤੇ ਤੁਸੀਂ ਹੁਣ ਆਪ ਹੀ ਅੰਦਾਜ਼ਾ ਲਾ ਲਓ, ਜਿਹਦੇ ਪਿੱਛੇ ਟੌਪ ਦੀਆਂ ਇਹ ਤਿੰਨ ਬਲੱਡ ਲਾਈਨਾਂ ਖੜੀਆਂ ਨੇ ਬੱਚੇ ਦੇ ਪਿੱਛੇ, ਤੇ ਜਿਹਦੀ ਮਾਂ ਐਡੀ ਚੰਗੀ ਆ, ਸਾਹਮਣੇ ਤੁਹਾਨੂੰ ਆਪਾਂ ਲਾਈਵ ਦਿਖਾਤੀ, ਉਹਨੇ ਅੱਗੇ ਜਾ ਕੇ ਕੀ ਕੁਛ ਕਰਨਾ। ਬੱਚੇ ਦੇ ਵਿੱਚ ਘਾਟ ਹੀ ਕੋਈ ਨਹੀਂ, ਕੱਦ ਕਾਠ ਤੇ ਹਾਲੇ ਇਹ ਦੋ ਦੰਦ ਵਾਲੇ ਜਿਹੜੇ ਇਹਨੇ ਦੰਦ ਆ ਉਹ ਪੱਟਣੇ ਸ਼ੁਰੂ ਕੀਤੇ ਹੈਗੇ, ਸਟਾਰਟਿੰਗ ਸ਼ੁਰੂਆਤ ਕੀਤੀ ਹੈਗੀ, ਮਾੜੇ ਮਾੜੇ ਦਿਸਣ ਲੱਗੇ ਆ ਦੋ ਦੰਦ ਵਾਲੇ ਜਿਹੜੇ ਮਿਲਕ ਟੀਥ ਤੋਂ ਬਾਅਦ ਸ਼ੁਰੂ ਕਰਦਾ ਹੁੰਦਾ ਬੱਚਾ। ਤੇ ਸਾਢੇ ਚੌਂਹਠ ਇੰਚ ਹਾਈਟ ਬਹੁਤ ਹੋ ਜਾਂਦੀ ਆ। ਮਹਾਦੇਵ ਘੋੜੇ ਦੀ ਹਾਈਟ ਵੀ ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ, ਬਹੁਤ ਵੱਡਾ ਘੋੜਾ। ਮਾਂ ਵੀ ਆਹ ਸਾਢੇ ਛਿਆਹਠ ਇੰਚ ਦੀ ਤੁਹਾਨੂੰ ਆਪਾਂ ਦਿਖਾਤੀ, ਤੇ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਬੱਚਾ ਕਿੰਨਾ ਜ਼ਿਆਦਾ ਚੰਗਾ ਬਣੂ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਖਰੀਦਣਾ ਚਾਹੁੰਦਾ ਹੋਇਆ, ਐਡਰੈਸ ਕਰ ਲਓ ਨੋਟ। ਬੇਫਾਲਤੂ ਸਵਾਦ ਲੈਣ ਵਾਲੇ ਬੰਦੇ ਫੋਨ ਨਾ ਲਾਇਓ, ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ। ਇੱਕੋ ਹੀ ਘੋੜੀ ਇਹਦੀ ਮਾਂ ਬਾਈ ਨੇ ਘਰੇ ਰੱਖੀ ਵੀ ਆ, ਇੱਕ ਮਾਰਵਾੜੀ ਘੋੜੀ ਆ, ਉਹ ਵੇਚਣੀ ਆ ਬਾਈ ਨੇ, ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਸੋ ਤੇ ਬਾਈ ਜਗਮੇਲ ਦਾ ਕੰਟੈਕਟ ਨੰਬਰ ਕਰ ਲਓ ਨੋਟ, ਪਚੱਤਰ ਦੋ ਸੌ ਅਠਾਸੀ ਛਿਹੱਤਰ ਤਿੰਨ ਸੌ ਅਠੱਤੀ। ਬਾਈ ਦਾ ਬਾਲਮਗੜ੍ਹ ਪਿੰਡ ਹੈਗਾ, ਮੁਕਤਸਰ ਦੇ ਨੇੜੇ ਰਹਿ ਜਾਂਦਾ, ਤਕਰੀਬਨ ਮੇਰਾ ਖਿਆਲ ਆ ਅੱਠ ਦਸ ਕੁ ਕਿਲੋਮੀਟਰ ਹੋਊਗਾ ਮੁਕਤਸਰ ਤੋਂ, ਨਾਲ ਲੱਗਵਾਂ ਨੇੜੇ ਪਿੰਡ ਰਹਿ ਜਾਂਦਾ। ਤੇ ਦੂਜਾ ਨੰਬਰ ਬਾਈ ਕਰਮਜੀਤ ਦਾ ਹੈਗਾ ਚੁਰਾਨਵੇਂ ਇੱਕ ਸੱਤਰ ਇਕਾਨਵੇਂ ਛੇ ਸੌ ਗਿਆਰਾਂ। ਦੋਨੇ ਨੰਬਰਾਂ 'ਚੋਂ ਜਿਹੜੇ ਤੇ ਮਰਜ਼ੀ ਕਾਲ ਕਰ ਲਿਓ। ਤੇ ਵਛੇਰਾ ਘੋੜਾ ਬਣ ਕੇ ਤਿਆਰ ਹੋਇਆ ਖੜਾ, ਛੱਡਣ ਦੇ ਹੁਣ ਸਟੱਡ ਸਰਵਿਸ ਲੈਣ ਦੇ ਹੁਣ ਕਾਬਲ ਹੋ ਗਿਆ। ਕੱਦ ਕਾਠ ਬਹੁਤ ਕਰੂਗਾ, ਸ਼ੌਕੀਨੀਆਂ ਬਰੀਕੀਆਂ ਵਾਲੀ ਕੋਈ ਜਿਹੜੀ ਗੱਲਬਾਤ ਆ, ਜਮਾ ਓਕੇ ਰਿਪੋਰਟ ਆ, ਮਜ਼ਬੂਤ ਬਹੁਤ। ਅੰਗਾ ਪੈਰਾਂ ਕੰਨੀ ਤੁਸੀਂ ਨਿਗਾਹ ਮਾਰ ਲਓ, ਪਿੱਠ ਪੁੜੇ ਦਾ ਬਹੁਤ ਜ਼ਿਆਦਾ ਚੰਗਾ ਤੇ ਲਾਈਨਾਂ ਲੂਨਾਂ ਵਾਲੀ ਤਾਂ ਕੋਈ ਕਸਰ ਹੀ ਨਹੀਂ। ਸੋ ਜਿਹਨੇ ਕੋਈ ਚੰਗਾ ਵਛੇਰਾ ਲੈਣਾਗਾ, ਘੋੜਾ ਬਣਿਆ ਵਿਆ ਤੇ ਜਿਹੜਾ ਤਿਆਰ ਹੋਇਆ ਖੜਾ, ਤਾਂ ਬਾਈ ਜਗਮੇਲ ਨੂੰ ਫੋਨ ਲਾ ਲਿਓ। ਕਈ ਵਾਰੀ ਨੰਬਰ ਨੰਬਰ ਨਹੀਂ ਲੱਗਦਾ ਹੁੰਦਾ, ਬਾਈ ਡਿਊਟੀ ਤੇ ਹੁੰਦਾਗਾ, ਤੇ ਤਾਂ ਦੂਜਾ ਬਾਈ ਕਰਮਜੀਤ ਵਾਲਾ ਨੰਬਰ ਲਾ ਲਿਓ, ਕਈ ਵਾਰੀ ਫੋਨ ਨਹੀਂ ਚੱਕਿਆ ਜਾਂਦਾ, ਤਾਂ ਕਰਕੇ ਆਪਾਂ ਦੋ ਨੰਬਰ ਇਹਦੇ 'ਚ ਦਿਖਾਏ ਆ। ਬੱਚਾ ਬਹੁਤ ਜ਼ਿਆਦਾ ਚੰਗਾ ਗਾ, ਜਿਹਨੇ ਅੱਗੇ ਨੁਕਰੇ ਦੇ ਵਿੱਚ ਬਰੀਡਿੰਗ ਦੇ ਉੱਤੇ ਚੰਗਾ ਕੰਮ ਕਰਨਾ ਤਾਂ ਇਸ ਵਛੇਰੇ ਨੂੰ ਤੁਸੀਂ ਖਰੀਦ ਲਓ। ਗੱਲਬਾਤ ਜਮਾ ਓਕੇ ਦੀ ਰਿਪੋਰਟ ਆ ਦੋਸਤੋ। ਬਾਈ ਜਗਮੇਲ ਨੂੰ ਪਿੰਡ ਬੱਲਮਗੜ੍ਹ ਪਿੰਡ ਵਾਲੇ ਨੂੰ ਫੋਨ ਲਾ ਲਿਓ, ਮੁਕਤਸਰ ਏਰੀਆ ਗਾ, ਮੁਕਤਸਰ ਤੋਂ ਤਕਰੀਬਨ ਅੱਠ ਦਸ ਕੁ ਕਿਲੋਮੀਟਰ ਦੂਰ ਬਾਈ ਦਾ ਪਿੰਡ ਪੈ ਜਾਂਦਾ ਗਾ। ਸੋ ਗੱਲਬਾਤ ਸਾਰੀ ਤੁਹਾਨੂੰ ਆਪਾਂ ਦੱਸਤੀ। ਕੱਦ ਆ ਜਿਹੜਾ ਸਾਢੇ ਚੌਂਹਠ ਇੰਚ ਆ, ਜਦੋਂ ਮਰਜ਼ੀ ਕੋਈ ਭਰਾ ਜਾ ਕੇ ਤਸੱਲੀ ਕਰ ਲਿਓ। ਤੇ ਹੋਰ ਗੱਲਬਾਤ ਆਪਾਂ ਕੀ ਦੇਖਣੀ ਹੁੰਦੀ ਆ, ਤੁਹਾਨੂੰ ਉਹ ਪ੍ਰੂਫ ਵੀ ਮਿਲ ਜਾਣਗੇ ਵੀ ਮਹਾਦੇਵ ਘੋੜੇ ਦਾ ਆਪ ਇਹ, ਕਿਉਂਕਿ ਬਾਈ ਨੇ ਕਿਹੜਾ ਇਹ ਖਰੀਦਿਆ, ਘਰੇ ਘੋੜੀ ਬਰੀਡ ਕੀਤੀ ਹੈਗੀ। ਮਾਂ ਵੀ ਤੁਹਾਨੂੰ ਆਪਾਂ ਦਿਖਾਤੀ ਤੇ ਬਾਕੀ ਆ ਬੱਚਾ ਤਾਂ ਤੁਹਾਡੇ ਸਾਹਮਣੇ ਹੀ ਆ। ਸੋ ਕਾਲ ਕਰ ਲਿਓ।